ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮੰਦਰ ਸਿੰਘ, ਫਰੈਂਡਸ਼ਿਪ ਇਮੀਗ੍ਰੇਸ਼ਨ, ਨਾਨਕਸਰ ਕਲੇਰਾਂ, ਕੌਂਕੇ ਰੋਡ, ਜਗਰਾਵਾਂ ਤੋਂ ਅੱਜ ਤੁਹਾਡੇ ਰੂਬਰੂ ਹੋ ਰਿਹਾ ਹਾਂ, ਜਿਹਦੇ ਵਿੱਚ Schengen ਕੰਟਰੀ 26 27 ਕੰਟਰੀਆਂ ਨੇ, ਉਹਨਾਂ ਦੀ ਰਿਕੁਆਇਰਮੈਂਟ ਵਰਕ ਪਰਮਿਟ ਦੀ ਸਾਡੇ ਕੋਲ ਇਸ ਟਾਈਮ ਤੇ ਅਵੇਲੇਬਲ ਹੈਗੀ ਆ, ਜਿਹਦੇ ਵਿੱਚ 10 ਕੰਟਰੀ ਹਨ। ਮੈਂ ਤੁਹਾਨੂੰ ਨਾਮ ਵੀ ਗਿਣਾ ਦਿੰਦਾ ਹਾਂ ਕਿਹੜੇ ਕਿਹੜੇ ਕੰਟਰੀਆਂ ਦੀ ਵਰਕ ਪਰਮਿਟ ਦੀ ਰਿਕੁਆਇਰਮੈਂਟ ਆਈ ਹੈ, ਜਿਹਦੇ ਵਿੱਚ ਸਰਬੀਆ, ਮਾਲਟਾ, ਤੁਰਕੀ, ਪੁਰਤਗਾਲ, ਰੋਮਾਨੀਆ, ਕਰੋਸ਼ੀਆ, ਬੁਲਗਾਰੀਆ, ਸਲੋਵਾਕੀਆ ਅਤੇ ਇੱਕ ਦੋ ਕੰਟਰੀ ਹੋਰ ਵੀ ਹਨ। ਇਹਨਾਂ ਕੰਟਰੀਆਂ ਦਾ ਸਾਡੇ ਕੋਲ ਰਿਕੁਆਇਰਮੈਂਟ ਆਈ ਹੈ। 1 ਸਾਲ ਦਾ ਵਰਕ ਪਰਮਿਟ ਹੋਊਗਾ, ਜਿਹੜਾ ਕਿ ਰੀਨਿਊ ਹੋਊਗਾ। ਜਿਹਦੇ ਵਿੱਚ ਪਾਸਪੋਰਟ ਦੀ ਗੱਲ ਕਰੀਏ, ਪਾਸਪੋਰਟ ECR, ਨਾਨ ECR acceptable ਹਨ। ਇੱਕ ਅਨਪੜ੍ਹ ਬੰਦਾ ਵੀ ਵਰਕ ਪਰਮਿਟ ਅਪਲਾਈ ਕਰ ਸਕਦਾ ਹੈ ਇਹਨਾਂ ਕੰਟਰੀਆਂ ਦਾ। ਉਮਰ ਦੀ ਹੱਦ 18 ਸਾਲ ਤੋਂ ਲੈ ਕੇ 55 ਸਾਲ ਤੱਕ। ਜਿਹਦੇ ਵਿੱਚ ਅਸੀਂ ਖਰਚੇ ਦੀ ਗੱਲ ਕਰੀਏ, ਆਮ ਤੌਰ ਤੇ ਅਸੀਂ ਦੇਖਦੇ ਹਾਂ ਇਹਨਾਂ ਕੰਟਰੀਆਂ ਦੇ ਵਿੱਚ ਬਹੁਤ ਸਾਰੇ ਏਜੰਟ 5 ਲੱਖ ਜਾਂ 10 ਲੱਖ ਵੱਧ ਵੀ ਮੰਗੀ ਜਾਂਦੇ ਹਨ, ਲੇਕਿਨ ਸਾਡਾ ਜੈਨੂਅਨ ਰੇਟ ਹੀ ਹੈ। ਤੁਸੀਂ ਸਾਡੇ ਦਫ਼ਤਰ ਵਿੱਚ ਆ ਕੇ ਵੀ ਮਿਲ ਸਕਦੇ ਹੋ ਜਾਂ ਤੁਸੀਂ ਸਾਡੇ ਮੋਬਾਈਲ ਨੰਬਰ ਤੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਇਹਦੇ ਵਿੱਚ ਜਿਹੜੀ ਰਿਕੁਆਇਰਮੈਂਟ ਹੈਗੀ ਆ, ਪਾਸਪੋਰਟ ਦੀ ਸਕੈਨ ਕਾਪੀ ਚਾਹੀਦੀ ਆ, ਆਧਾਰ ਕਾਰਡ, ਐਜੂਕੇਸ਼ਨ ਦੇ ਸਰਟੀਫਿਕੇਟ, ਜਿਹੜੇ ਵੀ ਕੰਟਰੀ ਜਾਣਾ ਹੈ ਉਸ ਦੀ PCC ਨਾਲ ਲੱਗਦੀ ਹੈ। ਇਹਦਾ ਪ੍ਰੋਸੈਸਿੰਗ ਟਾਈਮ 2 ਤੋਂ 3 ਮਹੀਨਿਆਂ ਦਾ ਹੈ। ਤੁਸੀਂ ਹੁਣ ਕਿਹੜੇ-ਕਿਹੜੇ ਕੰਮ ਲਈ ਤੁਸੀਂ ਅਪਲਾਈ ਕਰ ਸਕਦੇ ਹੋ? ਇਹਦੇ ਵਿੱਚ driver, truck driver, fork lift driver। ਇਸ ਤੋਂ ਇਲਾਵਾ ਵਰਕਰਾਂ ਦੀ ਗੱਲ ਕਰੀਏ, ਸੁਪਰ ਮਾਰਕੀਟ ਦੇ ਵਿੱਚ ਵਰਕਰ ਦੀ ਲੋੜ ਹੈ, ਵੇਅਰ ਹਾਊਸ ਦੇ ਵਿੱਚ ਵਰਕਰ ਦੀ ਲੋੜ ਹੈ, ਹੋਟਲ ਲਾਈਨ ਦੇ ਵਿੱਚ, ਫੈਕਟਰੀ ਦੇ ਵਿੱਚ ਵਰਕਰਾਂ ਦੀ ਜ਼ਰੂਰਤ ਹੈ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel ਸੋਹਣਾ ਪੰਜਾਬ ਅਤੇ Tringle Party Punjab Facebook page ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਤੁਹਾਨੂੰ ਇਹਨਾਂ ਕੰਟਰੀਆਂ ਦੇ ਬਾਰੇ ਦੇ ਵਿੱਚ ਹੋਰ ਜਾਣਕਾਰੀ ਮਿਲ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।